ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਬੇਦੀ ਛੰਨਾ ਦੇ ਵਿੱਚ ਪਹੁੰਚੇ, ਅਜਨਾਲਾ ਹਲਕਾ, ਵਿਧਾਨ ਸਭਾ ਹਲਕਾ ਅਜਨਾਲਾ ਦੇ ਵਿੱਚ, ਜੋ ਕਿ ਹੜ੍ਹ ਪੀੜਤ ਵੇ। ਇਸ ਪਿੰਡ ਦੇ ਨਗਰ ਦੇ ਸਾਡੇ ਨਾਲ ਕੁਲਵਿੰਦਰ ਸਿੰਘ ਜੀ ਕੋਟ ਜਾਦਾ ਨਾਲ ਦੇ ਪਿੰਡ ਤੋਂ ਸਾਡੇ ਇੱਥੇ ਮੌਜੂਦ ਨੇ। ਅਸੀਂ ਉਹਨਾਂ ਤੋਂ ਗੱਲਬਾਤ ਕਰਦੇ ਹਾਂ ਕਿ ਜੇ ਹੜ੍ਹ ਪੀੜਤ ਆ, ਇਹ ਕਿੰਨਾ ਕੁ ਪ੍ਰਭਾਵਿਤ ਹੋ ਰਹੇ ਨੇ ਔਰ ਇਹਨਾਂ ਕੋਲ ਜਾਣਕਾਰੀ ਲੈਣੇ। ਕੁਲਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਸਾ ਵਾਹਿਗੁਰੂ ਜੀ ਫਤਿਹ ਜੀ।
ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ ਜੀ, welcome ਆ ਜੀ, ਜਿਹੜਾ ਤੁਸੀਂ ਇੰਨਾ ਸਾਥ ਦਿੱਤਾ ਜੀ। ਤਾਲਪੁਰਾ ਸਾਹਿਬ ਹੋਣਾ, ਕੋਈ ਡਾਕਟਰ ਸਾਹਿਬ ਆ ਜੀ, ਜਿਹੜੇ ਆਪਣੇ ਵਾਰਸ ਪੰਜਾਬ ਜਥੇਬੰਦੀ ਭਾਈ ਅੰਮ੍ਰਿਤਪਾਲ, ਜਿਹੜੇ ਇਸ ਟਾਈਮ ਤੁਹਾਨੂੰ ਪਤਾ ਵੀ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਆ, ਪਰ ਉਹਨਾਂ ਦੇ ਕੁਛ ਆਪਣੇ ਸੇਵਾਦਾਰ ਫਰਜ਼ ਨਿਭਾ ਰਹੇ, ਅੱਗੇ ਆ ਕੇ ਪਹੁੰਚ ਰਹੇ ਆ। ਜਿੰਨਿਆਂ ਦੀ ਜਿੰਨੀ ਵੀ ਜ਼ਰੂਰਤ ਹੋਊਗੀ, ਜਿੰਨੀ ਵੀ ਸੇਵਾ ਕਰਨ ਡੇ ਆ, ਕੋਸ਼ਿਸ਼ ਕਰਨ ਡੇ, ਮੰਨ ਲਓ ਜੋ ਵੀ ਲੋੜ ਆ ਬੇਦੀ ਛੰਨਾ ਨੂੰ। ਤੁਸੀਂ ਵੇਖ ਹੀ ਸਕਦੇ ਜੇ ਵੀ ਕੱਲ੍ਹ ਦੇ ਬਹੁਤ ਤੋਂ ਬਦਤਰ ਤੋਂ ਬਿਹਤਰ ਹਾਲਾਤ ਹੋ ਚੁੱਕੇ ਆ। ਇਹਦੇ ਵਿੱਚ ਸਰਕਾਰਾਂ ਵੀ ਆਈਆਂ, ਆਣ ਕੇ ਪੱਲਾ ਝਾੜ ਕੇ ਚਲੇ ਗਈਆਂ। ਇਹਨਾਂ ਸੰਗਤਾਂ ਨੂੰ ਕੋਈ ਵੀ ਮੰਨ ਲਓ ਸਹਿਯੋਗ ਨਹੀਂ ਉਹਨਾਂ ਨੇ ਦਿੱਤਾ ਜੀ। ਆਏ ਆ, ਹੌਸਲਾ ਦੇ ਕੇ, ਹੌਸਲਾ ਤਾਂ ਚਲੋ ਸਾਨੂੰ ਵੀ ਪਤਾ, ਅਸੀਂ ਵੀ ਦੇ ਸਕਦੇ ਸੰਗਤਾਂ ਨੂੰ, ਸਾਰਾ ਕਰਨ ਡੇ ਆ ਜੀ, ਉਹ ਤਾਂ ਕੋਈ ਚੱਕਰ ਨਹੀਂ ਆ। ਬਾਕੀ ਡੰਗਰਾਂ ਨੂੰ ਹੌਸਲਾ ਥੋੜ੍ਹੀ ਖਵਾ ਸਕਦੇ ਜਾਂ ਸੰਗਤ ਨੂੰ ਜਾਂ ਬੱਚੇ ਆ, ਉਹਨਾਂ ਨੂੰ ਤਾਂ ਸਿਰਫ ਇੱਕ ਖਾਣਾ ਚਾਹੀਦਾ ਜਿਹੜਾ ਮੁਹੱਈਆ ਕਰਾਉਣਾ ਚਾਹੀਦਾ ਜੀ। ਜਿਹੜੇ ਉੱਧਰੋਂ ਵੀ ਉੱਠ ਕੇ ਆਏ ਆ, ਉਹਨਾਂ ਦੇ ਵੀ ਬਹੁਤ ਬੇ- ਮਾੜੇ ਹਾਲਾਤ ਹੋ ਚੁੱਕੇ ਆ। ਹੁਣ ਇਸ ਟਾਈਮ ਸਰਕਾਰਾਂ ਆਉਂਦੀਆਂ, ਸਰਕਾਰਾਂ ਕੀ ਆ, ਬਹੁਤ ਨਿਕੰਮੀਆਂ ਤੇ ਘਟੀਆਂ ਜਿੱਥੋਂ ਕਹਿ ਸਕਦੇ ਆ ਜੀ। ਬਾਕੀ ਇਹਨਾਂ ਦੀ ਨਿਖੇਧੀ ਜਿੰਨੀ ਵੀ ਹੋ ਸਕੇ ਘੱਟ ਆ ਜੀ। ਆਪ ਤਾਂ ਭਗਵੰਤ ਮਾਨ ਕਿਤੇ ਜਾ ਕੇ ਬੈਠਾ ਵਾ ਪੰਜਾਬ ਨੂੰ ਡੁਬੋ ਕੇ, ਆਪ ਤਾਂ ਅੱਜ ਕਿਤੇ ਬੈਠਾ ਪੰਜਾਬ ਵੱਲ ਹਾਲਾਤ ਨਹੀਂ ਵੇਖਣ ਡਿਆ ਜੀ। ਉੱਦਾਂ ਕਹਿੰਦਾ ਮੈਂ ਪੰਜਾਬ ਦਾ ਪੁੱਤ ਆ, ਮੈਂ ਜ਼ਿਮੀਂਦਾਰ ਆ ਜੀ। ਅੱਜ ਜ਼ਿਮੀਂਦਾਰ ਇਹਨਾਂ ਨੂੰ ਪਤਾ, ਇੰਨੇ ਹਜ਼ਾਰਾਂ ਏਕੜ ਇਸ ਸਾਈਡ ਦੇ ਜ਼ਮੀਨ ਮੰਨ ਲਓ ਤਬਾਹ ਹੋ ਗਈ, ਕੁਛ ਇਸ ਸਾਈਡ ਹੋ ਗਈ ਆ, ਮੰਨ ਲਓ ਇੱਥੋਂ ਦਾ ਕੋਈ ਰਿਹਾ ਹੀ ਨਹੀਂਗਾ ਜੀ। ਅੱਜ ਕਿੱਥੇ ਉਹ ਚਲੇ ਗਏ ਆ ਜੀ। ਬਾਕੀ ਬਹੁਤ ਬਹੁਤ ਧੰਨਵਾਦ ਆ ਤਾਲਾਪੁਰਾ ਸਾਹਿਬ ਹੁਣਾਂ ਦਾ, ਵਾਰਸ ਪੰਜਾਬ ਅਕਾਲੀ ਦਲ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਜਥੇਬੰਦੀ ਦਾ, ਜਿਨ੍ਹਾਂ ਸਾਡਾ ਇੱਥੇ ਪਹੁੰਚ ਕੇ ਸਹਿਯੋਗ ਦਿੱਤਾ, ਇਹਨਾਂ ਸੰਗਤਾਂ ਦਾ ਸਹਾਰਾ ਬਣੇ ਆ। ਇੰਨੀਆਂ ਗੱਲਾਂ ਕਹਿੰਦਾ ਆ ਖਿਮਾ ਦਾ ਇਜਾਜ਼ਤ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।